ਉਹ ਮੈਂ ਇਹ ਸੁਣਾਉਂਦੀ ਹਾਂ ਪੁੱਤ ਵੀ ਜਦੋਂ ਉੱਜੜੇ ਆ ਨਾ, ਅੱਲਾ ਪਿਆ ਹੁੰਦਾ ਸਾਡਾ ਪਿੰਡ ਤਾਂ ਘੇਲ ਘੇਲ ਪਿੰਡ ਤਾਂ, ਤੇ ਮੈਂ ਤੀ ਉਦੋਂ ਪਤਾ ਨਹੀਂ ਦਸ ਸਾਲ ਦੀ ਤੀ, ਅੱਠ ਸਾਲ ਦੀ ਤੀ।
ਹੂੰ। ਹੂੰ ਹੂੰ।
ਮੈਨੂੰ ਜਾਣੀ ਕਿ ਸੋਝੀ ਆ ਸਾਰਾ ਪਤਾ ਸੀ। ਦੋ ਭੈਣਾਂ ਤੀਆਂ ਤੇ ਮੈਨੂੰ ਵੀ ਲੈ ਗਏ ਤੇ ਮੇਰੀ ਭੈਣ ਨੂੰ ਵੀ ਲੈ ਗਏ।
ਹੂੰ।
ਤੇ ਫਿਰ ਮੈਂ ਦੋ ਦਿਨ ਰਹੀ, ਤਿੰਨ ਦਿਨ ਰਹੀ, ਮੈਂ ਕੋਈ ਸ਼ੈ ਨਾ ਉਹਨਾਂ ਦੇ ਘਰ ਦੀ ਖਾਧੀ ਪੀਤੀ।
ਹੂੰ। ਹੂੰ।
ਫਿਰ ਇੱਕ ਦੇ ਦਿਲ ਵਿੱਚ ਰਹਿਮ ਆਇਆ, ਫਿਰ ਮੈਨੂੰ ਛੱਡ ਗਿਆ।
ਹੂੰ।
ਤੇ ਮੇਰੀ ਭੈਣ ਨੂੰ ਕੋਈ ਨਾ ਆਉਣ ਦਿੱਤਾ, ਉਹਦਾ ਨਾਂ ਤਾਂ ਫਾਤਮਾ।
ਹੂੰ।
ਨਾ ਆਉਣ ਦਿੱਤਾ। ਉਹ ਫਿਰ ਸਾਨੂੰ ਮਿਲ ਕੇ ਵੀ ਜਾਂਦੀ ਹੁੰਦੀ ਸੀ। ਆਉਣਾ ਉਹਨੇ ਦੋਨਾਂ ਜਣਿਆਂ ਨੇ ਆ ਕੇ, ਆਟਾ ਹੋਣਾ, ਗੁੜ ਹੋਣਾ, ਤੇ ਉਹ ਫਿਰ ਸਾਨੂੰ ਦੇ ਕੇ ਜਾਂਦੇ ਹੁੰਦੇ ਤੇ।
ਹੂੰ ਹੂੰ। ਹੂੰ।
ਸਾਰਾ ਦਿਨ ਰਹਿੰਦੇ ਤੇ ਤੇ ਸ਼ਾਮ ਨੂੰ ਚਲੇ ਜਾਂਦੇ ਤੇ।
ਹੂੰ।
ਤੇ ਪਿੰਡ ਤਾਂ ਉਹ ਚੜ੍ਹਦੇ ਵਾਲੇ ਪਾਸੇ, ਹੁਣ ਯਾਦ ਨਹੀਂ ਵੀ ਮਨੇੜਾ ਤੱਕ ਗਲਹੇੜਾ ਤਾਂ ਇਹੋ ਜਿਹਾ ਨਾਂ ਤਾਂ ਪਿੰਡ ਦਾ।
ਗਧੇੜਾ ਕਹਿੰਦੇ ਨੇ।
ਹਾਂ, ਗਲਹੇੜਾ।
ਹੂੰ।
ਤੇ ਉੱਥੇ ਉਹ ਰਹਿੰਦੇ ਤੇ।
ਹੂੰ।
ਤੇ ਫਿਰ ਅਸੀਂ, ਮੇਰੀ ਮਾਂ ਕਹਿਣ ਲੱਗੀ, ਪੁੱਤ ਅਸੀਂ ਹੁਣ ਪਾਕਿਸਤਾਨ ਚਲੇ ਜਾਣਾ। ਤੇ ਉਹ ਮੇਰੀ ਭੈਣ ਨੂੰ ਉਹਨਾਂ ਨੇ ਕੋਈ ਨਹੀਂ ਆਉਣ ਦਿੱਤਾ ਫਿਰ।